ਕਰੋਨਾ ਕਾਲ ਨੇ ਕਹਿੰਦੇ ਭਾਰਤੀਆਂ ਨੂੰ ਬਹੁਤ ਧਾਰਮਿਕ ਬਣਾਤਾ। ਕਰੋਨਾ ਕਾਲ ਦੇ ਦੌਰ ਤੋਂ ਬਾਅਦ ਲਗਾਤਾਰ ਧਾਰਮਿਕ ਸਥਾਨਾਂ ਤੇ ਸ਼ਰਧਾਲੂਆਂ ਦੀ ਆਮਦ 'ਚ ਚੋਖਾ ਵਾਧਾ ਹੁੰਦਾ ਜਾ ਰਿਹਾ। ਹਰ ਸਾਲ ਔਸਤਨ ਉੱਨੀ ਫੀਸਦੀ ਧਾਰਮਿਕ ਟੂਰਿਜ਼ਮ ਵਧ ਰਿਹਾ। ਵੈਸੇ ਵੀ ਭਾਰਤੀ ਸੱਭਿਅਤਾ ਅਨੁਸਾਰ, ਸਾਡੇ ਰਹਿਣ ਸਹਿਣ ਅਨੁਸਾਰ ਇਹ ਆਦਤ ਹੈ ਕਿ ਜੇ ਕਿਤੇ ਨੂੰ ਨਿਕਲੋ, ਅਗਲਾ ਕਹਿੰਦਾ ਵੀ ਉੱਥੇ ਆਹ ਧਾਰਮਿਕ ਸਥਾਨ ਪੈਂਦਾ, ਦਰਸ਼ਨ ਕਰਿ ਆਇਓ। ਤੇ ਪਰ ਕਹਿੰਦੇ ਹੁਣ ਪ੍ਰੋਗਰਾਮ ਹੀ ਇਸ ਤਰ੍ਹਾਂ ਬਣਦੇ ਨੇ ਕਿ ਨਾਲੇ ਸੈਰ ਹੋ ਜਾਵੇ, ਨਾਲੇ ਧਾਰਮਿਕ ਸਥਾਨ ਦੇ ਦਰਸ਼ਨ ਹੋ ਜਾਣ। ਜਾਂ ਇਹ ਕਰੋਨਾ ਦੇ ਡਰ ਤੋਂ ਬਾਅਦ ਲੋਕਾਂ ਨੇ ਧਾਰਮਿਕ ਸਥਾਨ ਦੀ ਯਾਤਰਾ ਵਿੱਚ ਵਾਧਾ ਕੀਤਾ। ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਭਾਰਤ 'ਚ ਜਿਹੜਾ ਕੁੱਲ ਟੂਰਿਜ਼ਮ ਹੈ, ਭਾਰਤੀਆਂ ਦਾ, ਸਥਾਨਕ ਵਾਸੀਆਂ ਦਾ ਜਿਹੜਾ ਕੁੱਲ ਟੂਰਿਜ਼ਮ ਹੈ, ਉਹਦੇ ਵਿੱਚੋਂ ਸੱਠ ਫੀਸਦੀ ਟੂਰਿਜ਼ਮ ਧਾਰਮਿਕ ਹੈ, ਧਾਰਮਿਕ ਯਾਤਰਾਵਾਂ ਨੇ, ਧਾਰਮਿਕ ਸਥਾਨਾਂ ਦੇ ਦਰਸ਼ਨ ਮੇਲੇ ਨੇ। ਤੇ ਇਹ ਤੋਂ ਹੀ ਅੰਦਾਜ਼ਾ ਲਾ ਲਓ ਕਿ ਵੀਹ ਸੌ ਇੱਕੀ ਦੇ ਵਿੱਚ ਭਾਰਤੀ ਸਤਾਹਠ ਕਰੋੜ ਲੋਕਾਂ ਨੇ ਧਾਰਮਿਕ ਸਥਾਨਾਂ ਦੇ ਦਰਸ਼ਨ ਕੀਤੇ ਵੀਹ ਸੌ ਇੱਕੀ ਦੇ ਵਿੱਚ, ਪਰ ਵੀਹ ਸੌ ਬਾਈ ਦੇ ਵਿੱਚ ਇੱਕ ਸੌ ਤਰਤਾਲੀ ਕਰੋੜ, ਇੱਕ ਸਾਲ 'ਚ ਸਤਾਹਠ ਤੋਂ ਸਤਾਹਠ ਕਰੋੜ ਤੋਂ ਇੱਕ ਸੌ ਤਰਤਾਲੀ ਕਰੋੜ ਤੇ ਆਏ, ਮਤਲਬ ਲਗਭਗ ਦੁੱਗਣਾ। ਹਰ ਸਾਲ ਉੱਨੀ ਫੀਸਦੀ ਇਜ਼ਾਫਾ ਹੋ ਰਿਹਾ। ਵਿਦੇਸ਼ੀ ਟੂਰਿਜ਼ਮ ਵੀਹ ਸੌ ਇੱਕੀ ਦੇ ਵਿੱਚ ਦਸ ਕੁ ਲੱਖ ਵਿਦੇਸ਼ੀ ਟੂਰਿਜ਼ਮ ਸੀ, ਜਿਹੜਾ ਵੀਹ ਸੌ ਬਾਈ ਚ ਵੱਧ ਕੇ ਛਿਆਹਠ ਲੱਖ ਤੋਂ ਉੱਪਰ ਚਲਾ ਗਿਆ। ਜੇ ਦੂਸਰੇ ਪਹਿਲੂ ਤੋਂ ਵੀ ਸਮਝਣਾ ਹੋਵੇ, ਵਾਰਾਣਸੀ ਦੇ ਵਿੱਚ, ਯੂਪੀ ਦੇ ਵਾਰਾਣਸੀ ਦੇ ਵਿੱਚ, ਮਤਲਬ ਤੁਸੀਂ ਅੰਦਾਜ਼ਾ ਲਾ ਲਓ ਕਿ ਤਿੰਨ ਸਾਲਾਂ 'ਚ ਕਿੰਨੇ ਗੁਣਾ, ਦਸ ਗੁਣਾ ਤੋਂ ਵੱਧ ਧਾਰਮਿਕ ਯਾਤਰੂਆਂ ਦੀ, ਸ਼ਰਧਾਲੂਆਂ ਦੀ ਗਿਣਤੀ 'ਚ ਵਾਧਾ ਹੋ ਗਿਆ। ਦੋ ਹਜ਼ਾਰ ਉੱਨੀ 'ਚ ਅਠਾਹਠ ਲੱਖ ਲੋਕ ਇੱਥੇ ਵਾਰਾਣਸੀ ਆਏ, ਤੇ ਪਰ ਦੋ ਹਜ਼ਾਰ ਬਾਈ 'ਚ ਸੱਤ ਕਰੋੜ ਤੋਂ ਵੱਧ ਲੋਕ। ਮਾਤਾ ਵੈਸ਼ਨੋ ਦੇਵੀ ਦੇ ਮੰਦਿਰ ਦੇ ਵਿੱਚ ਹਰ ਰੋਜ਼ ਔਸਤਨ ਦਸ ਹਜ਼ਾਰ, ਬਾਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰਦੇ ਸੀ, ਜਿਨ੍ਹਾਂ ਦੀ ਗਿਣਤੀ ਅੱਜ ਦੀ ਤਰੀਕ 'ਚ ਚਾਲੀ ਤੋਂ ਪੰਜਾਹ ਹਜ਼ਾਰ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਰ ਰੋਜ਼ ਇੱਕ ਲੱਖ ਤੋਂ ਵੱਧ ਸ਼ਰਧਾਲੂ ਮੱਥਾ ਟੇਕ ਰਿਹਾ। ਇਹ ਗਿਣਤੀ ਸ਼ਨੀ ਐਤਵਾਰ ਨੂੰ ਵੱਧ ਕੇ ਡੇਢ ਲੱਖ ਤੱਕ ਚਲੀ ਜਾਂਦੀ ਹੈ। ਪ੍ਰਕਾਸ਼ ਪੁਰਬ ਮੌਕੇ, ਕਿਸੇ ਸ਼ਹੀਦੀ ਦਿਹਾੜੇ ਮੌਕੇ, ਕਿਸੇ ਹੋਰ ਇਤਿਹਾਸਕ ਵੱਡੇ ਦਿਨ ਮੌਕੇ ਇਹ ਗਿਣਤੀ ਦੋ ਲੱਖ ਤੱਕ ਵੀ ਅੱਪੜ ਜਾਂਦੀ ਹੈ। ਇਸੇ ਤਰ੍ਹਾਂ ਮਤਲਬ ਜੇਕਰ ਤੁਸੀਂ ਦੇਖੋ ਕਿ ਜੈਨੀਆਂ ਦੇ ਵਿੱਚ ਹੁਣ ਕਹਿੰਦੇ ਕੱਲਿਆਂ ਧਾਰਮਿਕ ਯਾਤਰਾ ਤੇ ਨਿਕਲਣ ਦਾ ਰੁਝਾਨ ਵੱਧ ਰਿਹਾ। ਤੇਤੀ ਪਰਸੈਂਟ ਜੈਨੀ ਸ਼ਰਧਾਲੂ ਇਕੱਲੇ ਧਾਰਮਿਕ ਸਥਾਨ ਵੱਲ ਨੂੰ ਜਾ ਰਹੇ ਨੇ। ਕੀ ਇਹ ਸੋਸ਼ਲ ਮੀਡੀਆ ਦੇ ਪ੍ਰਚਾਰ ਦਾ, ਇਤਿਹਾਸ ਦਾ ਜਾਣੂ ਕਰਾਉਣ ਦਾ, ਉਸ ਥਾਂ ਬਾਰੇ ਦੱਸਣ ਦਾ, ਜਾਂ ਅਸੀਂ ਧਾਰਮਿਕ ਪ੍ਰਵਿਰਤੀਆਂ ਵਾਲੇ ਜ਼ਿਆਦਾ ਹੋ ਰਹੇ ਹਾਂ, ਜਾਂ ਆਪਣੇ ਡਰ ਚੋਂ, ਖੌਫ ਚੋਂ, ਫਿਕਰਮੰਦੀਆਂ ਚੋਂ ਅਸੀਂ ਸਕੂਨ, ਸ਼ਾਂਤੀ, ਹੈ ਨਾ, ਸਹਿਜ ਲੱਭਣ ਦੇ ਲਈ ਉਸ ਤਲਾਸ਼ 'ਚ ਆ ਰਹੇ ਹਾਂ? ਪਰ ਸਾਡੇ ਵੱਖੋ ਵੱਖ ਧਰਮਾਂ ਦੇ ਗ੍ਰੰਥ ਤਾਂ ਇਹ ਵੀ ਕਹਿੰਦੇ ਨੇ ਕਿ ਪਹਿਲਾਂ ਅੰਦਰ ਪੜ੍ਹਨਾ ਪੈਂਦਾ ਹੈ, ਅੰਦਰ ਦੀ ਯਾਤਰਾ ਕਰਨੀ ਪੈਂਦੀ ਹੈ। ਚਲੋ ਸ਼ਾਇਦ ਇਸ ਨਾਲ ਪ੍ਰਮਾਤਮਾ ਕੁਝ ਭਲਾ ਕਰੇ, ਜਾਂ ਇਹਦੇ ਨਾਲ ਹੀ ਕਿੰਨਿਆਂ ਦਾ ਕਾਰੋਬਾਰ ਘਰ-ਬਾਰ ਚੱਲਦਾ। ਕਹਿੰਦੇ ਕਿ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਇਸੇ ਕਾਰੋਬਾਰ ਤੇ ਟਿਕੀ ਹੈ, ਸੋ ਉਹਦੇ ਵਿੱਚ ਵੀ ਵਾਧਾ ਹੁੰਦਾ। ਸੋ ਇਹ ਇੱਕ ਉਹਨਾਂ ਨੂੰ ਰੁਜ਼ਗਾਰ ਦੇਣ ਦਾ ਵੀ ਸਾਧਨ ਹੈ ਤੇ ਨਾਲ ਦੀ ਨਾਲ ਆਪਣੀ ਸਕੂਨ ਦੀ ਤਲਾਸ਼ ਵੀ ਹੈ। ਸੋ ਇੱਕ ਨਵਾਂ ਪਹਿਲੂ ਸੀ ਜਿਹੜਾ ਜੀ ਕੀਤਾ ਮੇਰਾ ਕਿ ਤੁਹਾਡੇ ਨਾਲ ਸਾਂਝਾ ਕਰਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।